ਪਾਇਲ ਵਿਖੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਕੂਲੀ ਬੱਚਿਆਂ ਵੱਲੋਂ ਕਵਿਤਾ ਪੇਸ਼ ਕੀਤੀ ਗਈ ਅਤੇ ਸਕੂਲ ਪੱਧਰ ਤੇ ਕਰਵਾਏ ਧਾਰਮਿਕ ਪ੍ਰੀਖਿਆ ਮੁਕਾਬਲੇ ਦੇ ਵਿੱਚ ਅਬਲ ਆਏ ਵਿਦਿਆਰਥੀਆਂ ਦਾ ਸਨਮਾਨ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਕਿਹਾ ਕਿ ਸਾਨੂੰ ਇਦਾਂ ਦੇ ਉਪਰਾਲੇ ਕਰਵਾਉਂਦੇ ਰਹਿਣਾ ਚਾਹੀਦਾ ਹੈ, ਤਾਂ ਜੋ ਸਾਡੀ ਨੌਜਵਾਨ ਪੀੜ੍ਹੀ ਅਤੇ ਬੱਚੇ ਸਾਡੇ ਇਤਿਹਾਸ ਬਾਰੇ ਜਾਣੂ ਹੋ ਸਕਣ ਅਤੇ ਜੁੜ ਸਕਣ।
ਤਰਨਵੀਰ ਸਿੰਘ ਥੱਲਣ।
ਅੱਜ ਉਰੇ ਕੀ ਕਰਨ ਆਏ ਹੋ ਤੁਸੀਂ?
ਸਾਡੇ ਸਕੂਲ ਵਿੱਚ ਥੋੜ੍ਹੇ ਦਿਨ ਪਹਿਲਾਂ ਇੱਕ ਪੇਪਰ ਲਿਆ ਗਿਆ ਸੀ। ਜਿਹੜੇ ਬੱਚੇ ਉਸ ਵਿੱਚ ਫਸਟ ਆਏ ਆ, ਅੱਜ ਉਹਨਾਂ ਨੂੰ ਇਸ ਸਮਾਰੋਹ ਸਮਾਗਮ ਦੇ ਵਿੱਚ ਇਨਾਮ ਦਿੱਤਾ ਜਾਣਾ ਹੈ ਤੇ ਸਨਮਾਨ ਕੀਤਾ ਜਾਣਾ।
ਕੀ ਜਿਹੜਾ ਕੰਪੀਟੀਸ਼ਨ ਕੀ ਹੋਇਆ ਸੀ ਤੁਹਾਡਾ?
ਸਾਹਿਬਜ਼ਾਦਿਆਂ ਨਾਲ ਸੰਬੰਧਿਤ।
ਕੀ ਸੀ ਉਹਦੇ ਵਿੱਚ, ਤੁਹਾਨੂੰ ਕੀ ਸਵਾਲ ਪੁੱਛੇ ਗਏ ਸੀ?
ਸਾਹਿਬਜ਼ਾਦਿਆਂ ਬਾਰੇ, ਮਤਲਬ ਉਹਨਾਂ ਦੀ ਸ਼ਹੀਦੀ ਕਿੱਥੇ ਹੋਈ, ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਕਿੱਥੇ ਹੋਇਆ, ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਜਨਮ ਕਿੱਥੇ ਹੋਇਆ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੀ ਸ਼ਹੀਦੀ ਸਮੇਂ ਉਮਰ ਕਿੰਨੀ ਸੀ, ਫਿਰ ਉਹ ਸ਼ਹੀਦੀ ਜੋੜ ਮੇਲਾ, ਛੋਟੇ ਸਾਹਿਬਜ਼ਾਦਿਆਂ ਨਾਲ ਸ਼ਹੀਦੀ ਜੋੜ ਮੇਲਾ ਕਿੱਥੇ ਲੱਗਦਾ ਹੈ।
ਤੇ ਕੀ ਕਹਿਣਾ ਚਾਹੇਂਗੇ ਛੋਟੇ ਬੱਚਿਆਂ ਨੂੰ, ਇਹ ਕਿਵੇਂ ਜੁੜਨਾ ਚਾਹੀਦਾ ਸਿੱਖੀ ਦੇ ਨਾਲ?
ਸਿੱਖੀ ਦੇ ਨਾਲ ਉਹਨਾਂ ਦੇ ਮਾਪਿਆਂ ਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ ਹੈ, ਆਪਣੇ ਧਰਮ ਬਾਰੇ ਦੱਸਣਾ ਚਾਹੀਦਾ ਹੈ ਤੇ ਉਹਨਾਂ ਨੂੰ ਗੁਰਦੁਆਰਿਆਂ, ਗੁਰੂ ਘਰਾਂ ਵਿੱਚ ਭੇਜਣਾ ਚਾਹੀਦਾ ਹੈ।
ਅਕਾਲ ਜੀ, ਮੇਰਾ ਨਾਮ ਗੁਰਮਨ ਸਿੰਘ ਹੈ। ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬਾਣੀ ਹੈ। ਅੱਜ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਨਾਮ ਹੈ ਬੱਚੇ ਬੱਬਰ ਸ਼ੇਰ ਦੇ। ਜੋ ਗੱਲ ਕਰੇਂਗਾ ਕਰੀਂ ਸੋਚ ਕੇ, ਰੀਝ ਨਾਲ ਖੰਡਾ ਫੇਰਦੇ ਆਂ। ਤੇਰੇ ਵਰਗੇ ਲੂੰਬੜ ਗਿੱਦੜ ਦਿਨ ਵਿੱਚ 15 ਘੇਰਦੇ ਆਂ। ਇਹ ਨਾ ਹੋਵੇ ਖੜ੍ਹੇ ਖੜੋਤੇ ਪਾੜ ਕੇ ਤੈਨੂੰ ਖਾ ਜਾਈਏ। ਓਏ ਮੰਨਿਆ ਸੂਬਿਆ ਬੱਚੇ ਆਂ, ਪਰ ਬੱਚੇ ਬੱਬਰ ਸ਼ੇਰ ਦੇ ਆਂ, ਬੱਚੇ ਬੱਬਰ ਸ਼ੇਰ ਦੇ ਆਂ। ਪੈਰਾਂ ਹੇਠੋਂ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪਲਾਂ ਵਿੱਚ ਸਾਹ ਸੁੱਕੇ ਵੱਡੇ ਹੰਕਾਰੀਆਂ ਦੇ। ਪੈਰਾਂ ਹੇਠੋਂ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪਲਾਂ ਵਿੱਚ ਸਾਹ ਸੁੱਕੇ ਵੱਡੇ ਹੰਕਾਰੀਆਂ ਦੇ। ਵੇਖ ਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਵੇਖ ਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਲੱਗਿਆ ਸੂਬੇ ਨੂੰ ਮੇਰਾ ਕਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਸੁੱਚਾ ਆਨੰਦ ਖਾ ਕੇ ਡਿੱਗਾ ਧਰਤੀ ਤੇ ਕੇਰਨੀ, ਕੰਬੀ ਜਾਵੇ ਇੰਨਾ ਘਬਰਾ ਗਿਆ। ਅੱਲਾ ਤਾਲਾ ਕਹਿੰਦੇ ਸੀ ਕਿਆਮਤ ਦਾ ਦਿਨ, ਜਿਹੜਾ ਕਾਜ਼ੀਆਂ ਨੂੰ ਲੱਗਾ ਉਹੀ ਆ ਗਿਆ। ਅੱਲਾ ਤਾਲਾ ਕਹਿੰਦੇ ਸੀ ਕਿਆਮਤ ਦਾ ਦਿਨ, ਜਿਹੜਾ ਕਾਜ਼ੀਆਂ ਨੂੰ ਲੱਗਾ ਉਹੀ ਆ ਗਿਆ। ਮੇਰੇ ਬਿਨਾਂ ਕਿੱਦਾਂ ਜ਼ਿੰਦਗੀ ਜਿਉਣਗੇ, ਮੇਰੇ ਬਿਨਾਂ ਕਿੱਦਾਂ ਜ਼ਿੰਦਗੀ ਜਿਉਣਗੇ, ਬੱਚਿਆਂ ਤੇ ਗੰਗੂ ਨੂੰ ਖਿਆਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ।
ਬੋਲ ਬਾਟੇ ਦੀ ਜੋ ਰਗਾਂ ਵਿੱਚ ਦੌੜਦੀ, ਜੂਝਣਾ ਸਿਖਾਉਂਦੀ ਰਹਿੰਦੀ ਹੱਕ ਲਈ। ਉਹ ਲਾਲ ਦਸ਼ਮੇਸ਼ ਜੀ ਦੇ ਪਹਿਲਾਂ ਹੀ ਕੁਲਵੰਤ ਸਿਆਂ ਘੱਲੇ ਸੀ ਬਥੇਰੇ ਲੱਖ ਲੱਖ ਲਈ। ਉਹ ਲਾਲ ਦਸ਼ਮੇਸ਼ ਜੀ ਦੇ ਪਹਿਲਾਂ ਹੀ ਕੁਲਵੰਤ ਸਿਆਂ ਘੱਲੇ ਸੀ ਬਥੇਰੇ ਲੱਖ ਲੱਖ ਲਈ। ਉਹ ਹਾਰ ਕੇ ਸ਼ਹੀਦ ਸਿੰਘ ਨਾਲ ਖੜ੍ਹ ਗਏ, ਆ ਕੇ ਜਾ ਸ਼ਹੀਦ ਸਿੰਘ ਨਾਲ ਖੜ੍ਹ ਗਏ, ਚਿਹਰਿਆਂ ਤੇ ਦੁੱਗਣਾ ਜਲਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ। ਲਾਲਾਂ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ 'ਚ ਭੁਚਾਲ ਆ ਗਿਆ, ਭੁਚਾਲ ਆ ਗਿਆ, ਭੁਚਾਲ ਆ ਗਿਆ। ਜੈਕਾਰਾ ਬੁਲਾਵੇ ਨਿਹਾਲ ਹੋ ਜਾਵੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਐਮਐਲਏ ਸਾਹਿਬ, ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਕੀ ਹੈਗਾ ਜੀ?
ਅੱਜ ਦਾ ਪ੍ਰੋਗਰਾਮ ਸਫਰੇ ਸ਼ਹਾਦਤ, ਜਿਹੜਾ ਕਿ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੈ, ਕਿਉਂਕਿ ਇਹਨਾਂ ਸ਼ਹੀਦੀ ਪੰਦਰਵਾੜੇ ਦੇ ਦੌਰਾਨ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੋਂ ਸਾਹਿਬਜ਼ਾਦੇ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਮਾਂ ਗੁਜਰੀ, ਇਹਨਾਂ ਪੋਹ ਦੀਆਂ ਠੰਡੀਆਂ ਰਾਤਾਂ ਦੇ ਵਿੱਚ ਉਹਨਾਂ ਨੇ ਸਾਡੀ ਕੌਮ ਤੋਂ ਸ਼ਹੀਦੀਆਂ ਪ੍ਰਾਪਤ ਕੀਤੀਆਂ। ਸਾਡੇ ਸਿਰਾਂ ਦੇ ਉੱਤੇ ਅੱਜ ਜੇ ਦਸਤਾਰਾਂ ਸ਼ੋਭਦੀਆਂ ਨੇ, ਜੇ ਅੱਜ ਅਸੀਂ ਰਾਜ ਭਾਗ ਮਾਣ ਰਹੇ ਹਾਂ, ਤਾਂ ਉਹਨਾਂ ਦੀ ਕੁਰਬਾਨੀ ਦੇ ਸਦਕਾ, ਉਹਨਾਂ ਦੀ ਕੁਰਬਾਨੀ ਜਿਹੜੀ ਕਿ ਸਾਡੀਆਂ ਦਸਤਾਰਾਂ, ਸਾਡਾ ਸਿੱਖੀ ਸਰੂਪ ਤੇ ਸਾਡਾ ਜਿਹੜਾ ਰਾਜ ਭਾਗ ਆ, ਉਹ ਗੁਰੂ ਸਾਹਿਬ ਦੀ ਕੁਰਬਾਨੀ ਦੇ ਸਦਕਾ ਹੀ ਹੈ। ਕਿਉਂਕਿ ਸਾਡੇ ਵੱਲ ਹੱਥ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਨ ਸਿੰਘਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਅੱਜ ਅਸੀਂ ਉਹਨਾਂ ਗੁਰੂਆਂ ਨੂੰ, ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਸਾਡੇ ਜਿਹੜੀ ਬੱਚੇ ਨੇ, ਜਿਹੜੀ ਸਾਡੀ ਆਉਣ ਵਾਲਾ ਭਵਿੱਖ ਆ, ਸਾਡੀ ਜਿਹੜੀ ਪੀੜ੍ਹੀ ਆ, ਉਹਨਾਂ ਨੂੰ ਧਰਮ ਦੇ ਨਾਲ ਜੋੜਨ ਦੇ ਲਈ, ਉਹਨਾਂ ਨੂੰ ਸਿੱਖੀ ਦੇ ਨਾਲ ਜੋੜਨ ਦੇ ਲਈ ਅਸੀਂ ਇੱਕ ਹਰੇਕ ਸਾਲ ਉਪਰਾਲਾ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਸਰਕਾਰੀ ਸਕੂਲ ਨੇ, ਉਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਸਾਹਿਬਜ਼ਾਦਿਆਂ ਦੇ ਨਾਲ ਸੰਬੰਧਿਤ, ਧਰਮ ਦੇ ਨਾਲ ਸੰਬੰਧਿਤ ਉਹਨਾਂ ਦਾ ਇੱਕ ਟੈਸਟ ਲਿਆ ਜਾਵੇ। ਹਰੇਕ ਸਕੂਲ ਦੇ ਵਿੱਚ ਟੈਸਟ ਹੁੰਦਾ ਔਰ ਉਹ 25 ਤਰੀਕ ਤੱਕ ਟੈਸਟ ਲੈਂਦੇ ਆ, 21 ਤੋਂ ਲੈ ਕੇ 25 ਤਰੀਕ ਤੱਕ ਟੈਸਟ ਹੁੰਦਾ। ਟੈਸਟ ਤੋਂ ਬਾਅਦ ਜਿਹੜਾ ਬੱਚਾ ਸਕੂਲ ਦੇ ਵਿੱਚੋਂ ਫਸਟ ਆਉਂਦਾ, ਉਹ ਫਸਟ, ਅੱਜ ਇੱਥੇ ਤਕਰੀਬਨ 120 ਬੱਚੇ ਦੇ ਕਰੀਬ ਬੱਚੇ ਆਏ ਨੇ, 120 ਸਕੂਲਾਂ ਦੇ ਸਾਰੇ ਬੱਚੇ ਜਿਹੜੇ ਫਸਟ ਆਏ ਨੇ, ਇੱਥੇ ਆ ਕੇ ਉਹਨਾਂ ਨੂੰ ਬੁਲਾ ਕੇ ਅਸੀਂ ਇੱਕ ਹੌਸਲਾ ਅਫਜ਼ਾਈ ਵਜੋਂ, ਇੱਕ ਤਾਂ ਸੰਗਤੀ ਰੂਪ ਦੇ ਵਿੱਚ ਅਸੀਸ ਵਜੋਂ ਤੇ ਇੱਕ ਹੌਸਲਾ ਅਫਜ਼ਾਈ ਵਜੋਂ ਬੱਚਿਆਂ ਨੂੰ ਇਨਾਮ ਦਿੰਦੇ ਹਾਂ, ਸਨਮਾਨ ਕਰਦੇ ਹਾਂ, ਤਾਂ ਕਿ ਸਾਡੀ ਜਿਹੜੀ ਪੀੜ੍ਹੀ ਆ, ਉਹ ਗੁਰਸਿੱਖੀ ਦੇ ਨਾਲ ਜੁੜ ਸਕੇ। ਕਿਉਂਕਿ ਅੱਜ ਸਾਡੇ ਧਰਮ ਦੇ ਵਿੱਚ ਤੁਸੀਂ ਦੇਖਿਆ ਕਿ ਲੋਕ ਕ੍ਰਿਸਚੀਅਨਿਟੀ ਵੱਲ ਜਾ ਰਹੇ ਨੇ, ਹੋਰ ਡੇਰਿਆਂ ਵੱਲ ਜਾ ਰਹੇ ਨੇ, ਇਹਨਾਂ ਤੋਂ ਦੂਰ ਕਰਕੇ ਜੇ ਸਾਡੀਆਂ ਕੁਰਬਾਨੀਆਂ ਨੂੰ ਬੱਚੇ ਯਾਦ ਕਰਨਗੇ, ਉਹਨਾਂ ਸ਼ਹੀਦੀਆਂ ਬਾਰੇ ਉਹ ਯਾਦ ਰੱਖਣਗੇ, ਉਹਨਾਂ ਨੂੰ ਸਮਰਪਣ ਕਰਨਗੇ, ਜੋ ਯਾਦ ਰੱਖਣਗੇ ਕਿ ਸਾਡੇ ਲਈ ਦਸਤਾਰਾਂ ਸਾਨੂੰ ਕਿਵੇਂ ਮਿਲੀਆਂ, ਸਾਨੂੰ ਸਾਡੇ ਰਾਜ ਭਾਗ ਕਿਵੇਂ ਮਿਲੇ, ਕਿਹਨਾਂ ਗੁਰੂਆਂ ਨੇ ਸਾਡੇ ਲਈ ਕੁਰਬਾਨੀਆਂ ਕੀਤੀਆਂ, ਜੇ ਉਹਨਾਂ ਨੂੰ ਇਹ ਯਾਦ ਹੋਊਗਾ ਤਾਂ ਮੈਨੂੰ ਲੱਗਦਾ ਕਿ ਉਹ ਕਿਸੇ ਹੋਰ ਪਾਸੇ ਨਹੀਂ ਜਾ ਸਕਦੇ। ਤੋ ਇਸ ਲਈ ਇਸ ਛੋਟੇ ਜਿਹੇ ਕਾਜ ਨੂੰ ਅਸੀਂ ਅੱਗੇ ਵਧਾਉਣ ਦੇ ਲਈ, ਸਾਡੀ ਪੀੜ੍ਹੀ ਨੂੰ ਸੰਭਾਲਣ ਦੇ ਲਈ, ਸਾਡੇ ਆਉਣ ਵਾਲੇ ਭਵਿੱਖ ਨੂੰ ਸੰਭਾਲਣ ਦੇ ਲਈ ਇਹ ਜਿਹੜਾ ਪ੍ਰੋਗਰਾਮ ਅੱਜ ਅਸੀਂ ਕਰ ਰਹੇ ਹਾਂ, ਸਾਰੇ ਬੱਚਿਆਂ ਨੂੰ ਸਨਮਾਨ ਦੇ ਰਹੇ ਹਾਂ, ਉਹਨਾਂ ਦਾ ਸਨਮਾਨ ਵੀ ਕਰ ਰਹੇ ਹਾਂ ਤੇ ਸਾਰੇ ਸੰਗਤੀ ਰੂਪ ਦੇ ਵਿੱਚ ਬੱਚਿਆਂ ਨੂੰ ਅਸੀਸ ਵੀ ਦੇ ਰਹੇ ਹਾਂ।
ਗਿੱਲਾ ਜੀ, ਜਿਹੜਾ ਅੱਜ ਦਾ ਪ੍ਰੋਗਰਾਮ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ ਜਿਵੇਂ ਬੱਚਿਆਂ ਨੂੰ ਇੱਥੇ ਸੇਧ ਲਈ ਦੇਣ ਲਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਾਇਲ ਇੱਥੇ ਇਹ ਪ੍ਰੋਗਰਾਮ ਹੋਇਆ, ਸਾਡੇ ਐਮਐਲਏ ਸਾਹਿਬ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਇੱਥੇ ਪਹੁੰਚੇ ਨੇ ਤੇ ਇਹ ਪ੍ਰੋਗਰਾਮ ਦੇ ਵਿੱਚ ਜਿਹੜੇ 112 ਸਕੂਲ ਨੇ, ਸਾਡੇ ਸਰਕਾਰੀ ਸਕੂਲ ਨੇ, ਉਹਨਾਂ ਦੇ ਬੱਚਿਆਂ ਦੇ ਵਿੱਚ ਇੱਕ ਧਾਰਮਿਕ ਮੁਕਾਬਲਾ, ਧਾਰਮਿਕ ਪ੍ਰੀਖਿਆ ਹੋਈ ਸੀ, ਜਿਹਦੇ ਵਿੱਚ ਉਹਨਾਂ ਨੇ ਭਾਗ ਲਿਆ ਤੇ ਜਿਹੜੇ ਬੱਚੇ ਉਹਦੇ ਵਿੱਚ ਅੱਗੇ ਆਏ, ਜਿੱਤੇ ਨੇ, ਜਿਨ੍ਹਾਂ ਨੂੰ ਪਹਿਲਾ, ਦੂਜਾ ਜਾਂ ਤੀਜਾ ਇਨਾਮ ਮਿਲਿਆ, ਅੱਜ ਉਹਨਾਂ ਨੂੰ ਸਨਮਾਨਿਤ ਕਰਨ ਲਈ ਇੱਥੇ ਬੁਲਾਇਆ ਗਿਆ ਹੈ ਪਾਇਲ ਤੇ ਸਾਡੇ ਐਮਐਲਏ ਸਾਹਿਬ ਸਰਦਾਰ ਮਨਵਿੰਦਰ ਸਿੰਘ ਗਿਆਸਪੁਰਾ ਜੀ ਉਹਨਾਂ ਨੂੰ ਸਨਮਾਨਿਤ ਕਰਨਗੇ। ਇਹਦਾ ਜਿਹੜਾ ਪਿੱਛੇ ਦਾ ਕਾਰਨ ਹੈ ਕਿ ਬੱਚਿਆਂ ਨੂੰ ਹੋਰ ਸਿੱਖੀ ਦੇ ਨਾਲ ਜੋੜ ਸਕੀਏ, ਤਾਂ ਕਿ ਬੱਚੇ ਜਿਹੜਾ ਸਿੱਖ ਇਤਿਹਾਸ ਨੂੰ ਹੋਰ ਰੁਚੀ ਦੇ ਨਾਲ ਪੜ੍ਹਨ ਤੇ ਉਹਦੇ ਬਾਰੇ ਜਾਣਕਾਰੀ ਰੱਖਣ।